ਜੈਵਿਕ ਖੇਤੀ ਦੇ ਨਾਮ ਤੇ ਕਰੋੜਾਂ ਦਾ ਘੁਟਾਲਾ ਕਰਨ ਦੇ ਮਾਮਲੇ ਦੇ ਵਿੱਚ ਜਿੱਥੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਤਾਂ ਦੱਸਿਆ ਗਿਆ ਕਿ ਜਿੱਥੇ ਪੰਜਾਬ ਤੇ ਹਰਿਆਣਾ ਦੇ ਵਿੱਚ ਜੈਵਿਕ ਖੇਤੀ ਦਾ ਲਾਲਚ ਦੇ ਕੇ ਵੱਡੇ ਪੇਮਾਨੇ ਤੇ ਨਿਵੇਸ਼ਕਾਂ ਦੇ ਪੈਸੇ ਇਕੱਠੇ ਕਰਨ ਵਾਲੇ ਗਿਰੋਹ ਦਾ ਖੰਨਾ ਪੁਲਿਸ ਵੱਲੋਂ ਪਰਦਾ ਫਾਸ਼ ਕੀਤਾ ਗਿਆ ਐਸਐਸਪੀ ਜੋਤੀ ਯਾਦਵ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਵੱਡੇ ਖੁਲਾਸੇ ਕੀਤੇ ਗਏ ਨੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਵੱਲੋਂ 23249 ਲੋਕਾਂ ਨੂੰ ਫਸਾਇਆ ਗਿਆ ਤੇ 170 ਕਰੋੜ ਤੋਂ ਪਾਰ ਦੀ ਇਹਨਾਂ ਵੱਲੋਂ ਇਹ ਸਾਰੀ ਜਿਹੜੀ ਠੱਗੀ ਹੈ ਉਹ ਟਾਲਾ ਕੀਤਾ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਲੋਕਾਂ ਦਾ ਇੱਕ ਇੱਕ ਪੈਸਾ ਹੁਣ ਵਾਪਸ ਕੀਤਾ ਜਾਵੇਗਾ ਤਾਂ ਐਸਐਸਪੀ ਜੁਤੀ ਯਾਦਵ ਦੇ ਉਲੂ ਖੁਲਾਸੇ ਕੀਤੇ ਗਏ ਨੇ ਕਿ ਸ਼ਖਸ ਜਿਹੜੇ ਨੇ ਫਰਮ ਦੇ ਨਿਵੇਸ਼ਕਾਂ ਨੂੰ ਭਰੋਸਾ ਦੰਦਦੇ ਨੇ ਕਿ 25 ਮਹੀਨਿਆਂ ਦੇ ਵਿੱਚ ਤੁਹਾਡਾ ਨਿਵੇਸ਼ ਦੁੱਗਣਾ ਹੋ ਜਾਵੇਗਾ ਇਸ ਤਰੀਕੇ ਨਾਲ ਧੋਖਾਧੜੀ ਕਰਕੇ ਇਹਨਾਂ ਦੇ ਵੱਲੋਂ ਕਈ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਗਿਆ ਤੇ ਇਹਨਾਂ ਦੇ ਕੋਲੋਂ ਹੁਣ ਦੱਸਿਆ ਜਾ ਰਿਹਾ ਕਿ 170.57 ਕਰੋੜ ਰੁਪਏ ਜਮ੍ਹਾਂ ਕਰਵਾਉਣ ਦਾ ਜਿਹੜਾ ਇਹ ਖੁਲਾਸਾ ਸਾਹਮਣੇ ਆਇਆ 23249 ਕੋਧਨਾ ਨਾ ਠੱਗੀ ਮਾਰੀ ਹੈ ਤੇ ప్రతి ਮਹੀਨੇ ਉਹਨਾਂ ਨੂੰ 8% ਦਾ ਰਿਟਰਨ ਦੇਣ ਦਾ ਵਾਅਦਾ ਕੀਤਾ ਗਿਆ ਸੋ ਇਸ ਮਾਮਲੇ ਦੇ ਵਿੱਚ ਹੁਣ ਖੰਨਾ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਹਾਂਜੀ ਤਾਂ ਪਹਿਲਾਂ ਹੀ ਮੀਡੀਆ ਦੇ ਸਾਥੀਆਂ ਨੂੰ ਅਸੀਂ 247 ਨੰਬਰ ਐਫ ਆਰ ਬਾਰੇ ਦੱਸਿਆ ਸੀਗਾ ਕਿ ਆਰਗੈਨਿਕ ਫਾਰਮਿੰਗ ਦੇ ਨਾਂ ਤੇ ਇੱਥੇ ਇੱਕ ਪੌਂਜੀ ਸਕੀਮ ਇੱਕ ਕਲੈਕਟਿਵ ਇਨਵੈਸਟਮੈਂਟ ਸਕੀਮ ਚਲਾਈ ਜਾ ਰਹੀ ਸੀ ਜਿਹਦੇ ਯੂਜ਼ ਕਰਕੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਹੈ ਤੇ ਉਸੀ ਤਫਤੀਸ਼ ਦੇ ਵਿੱਚ ਕਾਫੀ ਸਾਰੇ ਚੀਜ਼ਾਂ ਪੁਲਿਸ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਈਆਂ ਤੇ ਅਸੀਂ ਅੱਜ ਮੀਡੀਆ ਦੇ ਸਾਥੀਆਂ ਦੇ ਨਾਲ ਸਾਂਝੀ ਕਰਨਾ ਚਾ ਰਹੇ ਹਾਂ ਤੇ ਜੋ ਮੇਨ ਹੈਗਾ ਇਹਦੇ ਵਿੱਚ ਕੀ ਆਰਗੈਨਿਕ ਫਾਰਮਿੰਗ ਰਿਲੇਟਡ ਨਵ ਵੱਖਰੀ ਵੱਖਰੀ ਫਰਮਸ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਦੀ ਲਿਸਟ ਅਸੀਂ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕਰ ਰਹੇ ਹਾਂ ਤੇ ਇਨ ਨਵ ਫਰਮ ਦੇ ਵਿੱਚ ਸਿਰਫ ਇੱਕ ਜਨਰੇਸ਼ਨ ਆਫ ਫਾਰਮਿੰਗ ਜੋ ਕੰਪਨੀ ਹੈ ਉਹਨੂੰ ਸਿਰਫ ਰਜਿਸਟਰ ਕਰਾਇਆ ਗਿਆ ਸੀਗਾ ਜੀਐਸਟੀ ਡਿਪਾਰਟਮੈਂਟ ਦੇ ਨਾਲ ਉਹ ਵੀ ਇਹਨਾਂ ਨੇ ਫੇਕ ਜੋ ਕ੍ਰੈਡੈਂਸ਼ਲ ਹੈ ਉਹਦੇ ਬੇਸਿਸ 'ਤੇ ਰਜਿਸਟਰ ਕਰਾਇਆ ਉਹਦੇ ਬਾਅਦ ਜੋ ਬਾਕੀ 8 ਫਰਮਾਂ ਹੈ ਉਹ ਫੇਕ ਫਰਮਸ ਹੈ ਇਨ ਫੇਕ ਫਰਮਸ ਨੂੰ ਯੂਜ਼ ਕਰਕੇ ਇਹਨਾਂ ਨੇ ਤਕਰੀਬਨ 30 30 ਹਜ਼ਾਰ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਹੈ ਪੈਸੇ ਇਕੱਠੇ ਕਰਨ ਦਾ ਜੋ ਇਹਨਾਂ ਦਾ ਮਾਡਲ ਸੋ ਪ੍ਰੈਂਡੀ ਹੈ ਉਹ ਆ ਸੀਗਾ ਕਿ ਤੁਸੀਂ ਜੋ ਵੀ ਇਨਵੈਸਟਮੈਂਟ ਕਰਦੇ ਹੋ ਉਹਦਾ ਯਾ ਤਾਂ ਵੈਰੀ ਹਾਈ ਰਿਟਰਨ ਜੋ ਕਿ 8% ਮੰਥਲੀ ਦਾ ਰਿਟਰਨ ਹੈਗਾ ਉਹ ਹੀ ਪ੍ਰੋਮਿਸ ਕਰ ਰਹੇ ਸੀਗੇ ਦੂਜਾ ਸੀਗਾ ਕਿ ਆ ਧੋਕੇ ਚ ਰੱਖ ਕੇ ਲੋਕਾਂ ਨੂੰ ਕਿਸੇ ਔਰ ਦੀ ਲੈਂਡ ਜਾਂ ਕਿਸੇ ਔਰ ਦਾ ਫਾਰਮ ਵਗੈਰਾ ਵਿਜ਼ਿਟ ਕਰਾ ਕੇ ਆਪਣਾ ਦੱਸ ਦਿੰਦੇ ਸੀਗੇ ਉਹਨਾਂ ਨੂੰ ਇੱਕ ਉਹ ਦਿਖਾਉਂਦੇ ਸੀਗੇ ਸੁਪਨਾ ਕਿ ਅਸੀਂ ਤੁਹਾਡਾ ਵੀ ਦਾ ਦਾ ਔਰਚਾਰਡ ਵਗੈਰਾ ਲਵਾ ਦੇਂਗੇ ਤੀਜਾ ਸੀਗਾ ਕਿ ਇਹ ਵਰਮੀ ਕੰਪੋਸਟ ਵਗੈਰਾ ਦੀ ਵੀ ਉਹਨਾਂ ਦੀ ਯੂਨਿਟਸ ਵਗੈਰਾ ਲਾਣ ਦਾ ਸੁਪਨਾ ਦਿਖਾਉਂਦੇ ਸੀਗੇ ਇਹਨਾਂ ਨੇ ਕੋਈ ਵੀ ਇੱਦਾਂ ਦੀ ਕਿਸੇ ਦੀ ਵਰਮੀ ਕੰਪੋਜ਼ੀ ਕੋ ਯੂਨਿਟ ਨਹੀਂ ਲਵਾਈ ਆਪਣੇ ਕੋਲ ਇਹਨਾਂ ਨੇ ਕੁਝ ਪੈਕੇਜਸ ਵਗੈਰਾ ਰੱਖੇ ਸੀਗੇ ਜੋ ਇਹ ਦਿਖਾ ਦਿੰਦੇ ਸੀਗੇ ਕਿਸੇ ਪਰਸਨ ਦਾ ਬਣਾ ਕੇ ਤੋਂ ਇੱਦਾਂ ਕਰਕੇ ਕੁਝ 4-5 ਚੀਜ਼ੇ ਯੂਜ਼ ਕਰਕੇ ਇਹਨਾਂ ਨੇ 30000 ਦੇ ਤਕਰੀਬਨ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਟੋਟਲ ਹੁਣ ਤੱਕ ਇਹਨਾਂ ਨੇ 170 ਕਰੋੜ ਦੀ ਟ੍ਰਾਂਜੈਕਸ਼ਨ ਇਨ ਨੋ ਫਰਮ ਦੇ ਤਕਰੀਬਨ 21 ਖਾਤੇ ਜੋ ਫਰਮਸ ਦੇ ਹਨ ਤੇ ਉਸ ਤੋਂ علاوہ 23 ਇਹਨਾਂ ਦੇ ਆਪਣੇ ਨਿੱਜੀ ਖਾਤੇ ਹੈ ਜਿਨ੍ਹਾਂ ਦੇ ਵਿੱਚ ਟੋਟਲ 170 ਕਰੋੜ ਕੀ ਰਾਸ਼ੀ ਜੋ ਹੈ ਉਹ ट्रांजैक्शन ਹੋ ਚੁੱਕੀ ਹੈ 1.5 ਸਾਲ ਦੇ ਵਿੱਚ ਵਿੱਚ ਹੀ ਅ ਤੋ ਇਹ ਇਕਤਾ ਇਹਨਾਂ ਨੇ ਫੇਕ ਫਰਮਸ ਬਣਾਈਆਂ ਉਦੋਂ ਬਾਅਦ ਫਿਰ ਇਹਨਾਂ ਨੇ ਅ ਲੋਕਾਂ ਤੋਂ ਪੈਸੇ ਲیتے ਜਿਨ੍ਹਾਂ ਦੇ ਵਿੱਚੋਂ 35 ਕੁਝ ਇਦਾਂ ਦੇ ਪਰਸਨ ਵੀ ਹੈ ਜਿਨ੍ਹਾਂ ਤੋਂ ਬਹੁਤ ਘੱਟ ਇਨਵੈਸਟਮੈਂਟ ਲੈ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਪੈਸੇ ਦਿੱਤੇ ਜੋ ਕਿ ਨਾਦੇ ਆਪਣੇ ਸਾਥੀ ਵਗੈਰਾ ਹਨ ਤੋਂ ਇਦਾਂ ਦੇ ਵੀ ਅਸੀਂ ਅਕਾਊਂਟਸ ਆਈਡੈਂਟੀਫਾਈ ਕੀਤੇ ਤੋਂ ਕੁਝ ਕੁੱਲ ਇਨ ਜੋ ਸ਼ੱਕੀਆ ਅਕਾਊਂਟਸ ਹੈ ਇਨਾਂ ਦੇ 35 ਕਰੋੜ ਦੀ ਇਨਵੈਸਟਮੈਂਟ ਦੇ ਵਿੱਚ ਕੇ ਬੇਸਿਸ 'ਤੇ ਇਨਾਂ ਨੇ 93 ਕਰੋੜ ਦੇ ਉਹਨਾਂ ਨੂੰ ਰਾਸ਼ੀ ਅੱਗੇ ਟ੍ਰਾਂਸਫਰ ਕੀਤੀ ਹੋਏ ਤਾਂ ਉਹ ਪੈਸਾ ਕਿਵੇਂ ਖੁੰਮਿਆ ਹੋਗਾ ਉਹਦੀ ਵੀ ਤਫਤੀਸ਼ ਅਜੇ ਚੱਲ ਰਹੀ ਹੈਗੀ ਤੇ ਉਹ ਵੀ ਸ਼ੱਕੀ ਹੈ ਜੋ 93 ਕਰੋੜ ਹੈ ਤੇ ਇਹਦੇ ਨਾਲ ਨਾਲ 55 ਕਰੋੜ ਇੱਦਾਂ ਦਾ ਹੈਗਾ ਜੋ ਸਟੈਂਡਿੰਗ ਪੇਅਬਲ ਅਮਾਊਂਟ ਹੈ ਵਿਚ ਮੀਨਸ ਕਿ ਇਨਾਂ ਨੇ ਲੋਕਾਂ ਦਾ ਆ ਪੈਸਾ ਲੋਟਾਣਾ ਹੈਗਾ 55 ਕਰੋੜ ਦਾ ਸਟੈਂਡਿੰਗ ਅਮਾਊਂਟ ਹੈ ਲੇਕਿਨ ਇਨ ਫਰਮ ਤੇ ਕੋਲ ਕੋਈ ਇਨਫਰਾਸਟ੍ਰਕਚਰ ਨਹੀਂ ਹੈ ਕੁਝ ਇਨਾ ਦੇ ਕੋਲ ਬੇਸਿਸ ਨਹੀਂ ਜਿਹਨੂੰ ਯੂਜ਼ ਕਰਕੇ ਇਹ ਲੋਕਾਂ ਦਾ ਪੈਸਾ ਵਾਪਸ ਦੇ ਸਕੀ ਨਾ ਇਹ ਨਾ ਦੀ ਕੋਈ ਕੰਮ ਚੱਲਦਾ ਨਾ ਕੋਈ ਮੈਨੂਫੈਕਚਰਿੰਗ ਚੱਲਦੀ ਹੈ ਨਾ ਇਹ ਨਾ ਦੀ ਕੋਈ ਕੰਪਨੀ ਹੈ ਪ੍ਰੋਪਰ ਤੇ ਨਾ ਹੀ ਇਹ ਨਾ ਦਾ ਕੋਈ ਕੰਮ ਹੈਗਾ ਜੋ ਰੈਵਨਿਊ ਜਨਰੇਟ ਕਰ ਸਕੇ ਔਰ ਲੋਕਾਂ ਦਾ ਪੈਸਾ ਵਾਪਸ ਦੇ ਸਕੇ ਤਾਂ ਇਹਨਾਂ ਨੇ ਲੋਕਾਂ ਨੂੰ ਬਹਿਲਾ ਫੂਸਲਾ ਕੇ ਵੱਡੇ ਸੁਪਨੇ ਦਿਖਾ ਕੇ ਲੋਕਾਂ ਦੀ ਇਨਵੈਸਟਮੈਂਟ ਕਰਾ ਲਈ ਹੈ ਤਾਂ ਇਸ ਕੜੀ ਦੇ ਵਿੱਚ ਜਦੋਂ ਅਸੀਂ ਅ ਫਰਮ ਦੀ ਤਫਤੀਸ਼ ਕਰ ਰਹੇ ਸੀਗੇ ਤਾਂ ਅਸੀਂ ਜੀਐਸਟੀ ਡਿਪਾਰਟਮੈਂਟ ਨੂੰ ਵੀ ਲਿਖਿਆ ਤੇ ਜੀਐਸਟੀ ডিপਾਰਟਮੈਂਟ ਨੇ ਜਦੋਂ ਸਾਨੂੰ ਲਿਖ ਕੇ ਦਿੱਤਾ ਲਿਖਤੀ ਰਿਪੋਰਟ ਦੇ ਵਿੱਚ ਕਿ ਆ 8 ਫਾਰਮਸ ਫੇਕ ਨੇ ਕਿਉਂਕਿ ਉਹਨਾਂ ਦਾ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਉਹਦੇ ਨਾਲ ਨਾਲ ਅਸੀਂ ਰਜਿਸਟਰਾਰ ਆਫ ਕੰਪਨੀ ਨੂੰ ਵੀ ਲਿਖਿਆ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਕੰਪਨੀਆਂ ਦੀ ਉੱਥੇ ਵੀ ਕੋਈ ਡੇਟਾ ਨਹੀਂ ਨਿਕਲਿਆ ਤੇ ਉਹਨਾਂ ਦੇ ਹਿਸਾਬ ਨਾਲ ਤਾਂ 9 ਕਿਨੋ ਫਾਰਮਸ ਫੇਕ ਨੇ ਤਾਂ ਅਸੀਂ ਕੰਸਰਨ ডিপਾਰਟਮੈਂਟ ਨੂੰ ਵੀ ਲਿਖਤਾ ਹੈ ਤਾਂ ਕਿ ਉਹ ਵੀ ਆਪਣੀ ਤਫਤੀਸ਼ ਸ਼ੁਰੂ ਕਰ ਸਕੇ ਕਿਉਂਕਿ ਉਹਨਾਂ ਦੇ ডিপਾਰਟਮੈਂਟ ਦਾ ਵੀ ਮਤਲਬ ਕ੍ਰਾਈਮ ਹੈਗਾ ਤੇ ਉਹ ਵੀ ਆਪਣੀ ਤਫਤੀਸ਼ ਕਰਨਗੇ ਇਹ ਲੈਟਰ 99 ਕਰੋੜ ਹੈ ਮੈਂ ਇੱਕ ਵਾਰੀ ਪੂਰਾ ਉਹ ਦੱਸੂ ਪੀਸ ਤੇ ਇਹਦੇ ਨਾਲ ਨਾਲ ਫਿਰ ਅੱਗੇ ਇਹਨਾਂ ਦੀ ਜੋ ਕੰਪਨੀਆਂ ਨੇ ਆ ਸਿਰਫ ਦੋ ਹੀ ਰਿਹਾਇਸ਼ੀ ਜੋ ਮਕਾਨ ਹੈ ਔਰ ਐਡਰੈਸ ਦੇ ਉੱਪਰ ਇਹਨਾਂ ਨੇ ਮਤਲਬ ਉਹਨਾਂ ਦਾ ਐਡਰੈਸ ਦਿਖਾਏ ਹੋਏ ਇੱਕ ਇੱਕ ਐਨ ਆਰ ਆਈ ਹੈਗਾ ਮਲਕੀਤ ਸਿੰਘ son of ਗੁਰਦੇਵ ਸਿੰਘ ਜੋ ਯੂ ਐਸ ਦੇ ਵਿੱਚ ਰਹਿੰਦਾ ਹੈ ਉਹਦੇ ਨਾਲ ਇੱਕ ਜਸਪ੍ਰੀਤ ਸਿੰਘ ਜੋ ਕਿ ਅਰੈਸਟ ਹੋ ਚੁੱਕਾ ਜਸਪ੍ਰੀਤ ਨੇ ਇਨ ਪ੍ਰਾਈਵੇਟ ਕਪੈਸਿਟੀ ਰੈਂਟ ਐਗਰੀਮੈਂਟ ਕੀਤਾ ਤੇ ਐਨਆਰਆਈ ਨੂੰ ਨਹੀਂ ਪਤਾ ਕਿ ਉਹਦੇ ਮਕਾਨ ਦਾ ਐਡਰੈਸ ਯੂਜ਼ ਕਰਕੇ ਨਾ ਨੇ ਅਗੇ ਫਰਮਾ ਚਲਾ ਲੈਣੀਆਂ ਨੇ ਤੋਂ ਫਰਮਸ ਦਾ ਐਡਰੈਸ ਉਹ ਮਕਾਨ ਦਿਖਾਇਆ ਹੋਇਆ ਅੱਜ ਤੁਸੀਂ ਕੋਈ ਵੀ ਜਾ ਕੇ ਦੇਖੋਗੇ ਉਹ ਖਾਲੀ ਮਕਾਨ ਹੈ ویرਾਨ ਮਕਾਨ ਹੈ ਉੱਥੇ ਕੋਈ ਕੰਮ ਨਹੀਂ ਚੱਲਦਾ ਇਹਨਾਂ ਨੇ ਸਿਰਫ ਜਦੋਂ ਇਹਨਾਂ ਨੇ ਬੈਂਕ ਅਕਾਊਂਟਸ ਖੋਲਨੇ ਸੀਗੇ ਉਸ ਵੇਲੇ ਇੱਕ ਫਲੈਕਸ ਬੋਰਡ ਲਾਤਾ ਕੰਪਨੀ ਦਾ ਉੱਪਰ टाੰਕੇ ਉਹਦੇ ਥੱਲੇ ਫੋਟੋ ਖਿਚਾ ਕੇ ਇਹਨਾਂ ਨੇ ਉਹ ਫੋਟੋ ਲਾ ਕੇ ਬੈਂਕ ਅਕਾਊਂਟਸ ਖੁਲਵਾ ਲਈ ਤਾਂ ਕਿ ਲੱਗੇ ਕਿ ਫਰਮ ਹੈ ਬਟ ਅੰਦਰ ਤੁਸੀਂ ਜਾਓਗੇ ਉਹ ویرਾਨ ਮਕਾਨ ਤੇ ਇਹਨਾਂ ਨੇ ਰੈਂਟ ਐਗਰੀਮੈਂਟ ਕਿੱਤੋਂ ਰਿਹਾਈ ਸੀ ਉਹ ਵੀ ਇੱਕ ਪ੍ਰਾਈਵੇਟ ਪਰਸਨ ਨੇ ਜਸਪ੍ਰੀਤ ਨੇ ਕੰਪਨੀ ਦੇ ਨਾਂ ਤੇ ਕੋਈ ਰੈਂਟ ਐਗਰੀਮੈਂਟ ਤੱਕ ਵੀ ਨਹੀਂ ਹੈ ਤਾਂ ਐਨਆਈ ਨੂੰ ਵੀ ਅਸੀਂ ਉਹਦੀ ਵੀ ਸਟੇਟਮੈਂਟ ਲੈ ਰਹੇ ਹਾਂ ਤਾਂ ਕਿ ਉਹ ਵੀ ਫਿਰ ਅੱਗੇ ਆਪਣਾ ਐਕਸ਼ਨ ਲੈ ਸਕੇਗੀ ਉਹਦੇ ਵੀ ਪ੍ਰਾਪਰਟੀ ਦੀ ਦੁਰਵਰਤੋਂ ਕੀਤੀ ਹੈ ਕ੍ਰਾਈਮ ਦੇ ਵਿੱਚ ਉਹਦੀ ਪ੍ਰਾਪਰਟੀ ਦੀ ਯੂਸੇਜ ਕੀਤੀ ਹੈ ਦੂਜਾ ਇਹਦਾ ਜੋ ਅਕਿਊਜ਼ਡ ਹੈਗਾ ਵਿਕਰਮਜੀਤ ਸਿੰਘ ਇਹਨੇ ਆਪਣੇ ਮਕਾਨ ਦੇ ਹੀ ਐਡਰੈਸ ਦੇ ਉੱਪਰ ਚਾਰ ਪੰਜ ਫਰਮਾਂ ਦਾ ਐਡਰੈਸ ਦਿਖਾਇਆ ਹੋਇਆਗਾ ਬਟ ਉੱਥੇ ਵੀ ਅਗਰ ਤੁਸੀਂ ਜਾਓਗੇ ਉੱਥੇ ਉਹ ਰਿਹਾਇਸ਼ੀ ਮਕਾਨ ਹੈਗਾ ਉੱਥੇ ਕੋਈ ਕੰਪਨੀ ਨਹੀਂ ਚੱਲਦੀ ਕੋਈ ਫਰਮ ਨਹੀਂ ਚੱਲਦੀ ਕੁਝ ਕੰਮ ਨਹੀਂ ਹੁੰਦਾ ਤੇ ਇਹਨਾਂ ਨੇ ਇਹਦਾ ਮਿਸਯੂਜ਼ ਆਫ ਪ੍ਰਾਈਵੇਟ ਪ੍ਰੋਪਰਟੀਆਂ ਕਰਕੇ ਵੀ ਅੱਗੇ ਉਹਨਾਂ ਨੂੰ ਐਸ ਕੰਪਨੀ ਦਿਖਾਇਆ ਬਟ ਉੱਥੇ ਕੁਝ ਕੰਮ ਨਹੀਂ ਹੁੰਦਾ ਇਹਨਾਂ ਨੇ ਜੋ ਜੀਐਸਟੀ ਨੇ ਸਾਨੂੰ ਲਿਖ ਕੇ ਲਿਖਤੀ ਰਿਪੋਰਟ ਦਿੱਤੀ ਹੈ ਉਸ ਲਿਖਤੀ ਰਿਪੋਰਟ ਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਹੋਲ ਸੇਲਰ ਐਂਡ ਮੈਨੂਫੈਕਚਰਰ ਐਂਡ ਰਿਟੇਲਰ ਆਫ ਸਪੈਕਟ੍ਰੋਮੀਟਰ ਐਕਸ-ਰੇ ਮਸ਼ੀਨਸ ਔਰ ਇੱਦਾਂ ਦੇ ਸਪੈਕਟ੍ਰੋਮੀਟਰ ਟਾਈਪ ਦੇ ਜੋ ਮੈਡੀਕਲ ਇਕਵਿਪਮੈਂਟਸ ਵਗੈਰਾ ਹੁੰਦੇ ਉੱਦਾਂ ਦੀ ਮਸ਼ੀਨਾਂ ਦਾ ਇਹਨਾਂ ਨੇ ਮੈਨੂਫੈਕਚਰਰ ਕਮ ਹੋਲਸੇਲਰ ਕਮ ਰਿਟੇਲਰ ਦਿਖਾਇਆ ਹੈ ਬਟ ਇਹਨਾਂ ਦੇ ਕੋਲ ਉੱਦਾਂ ਦਾ ਦੂਰ ਦੂਰ ਤੱਕ ਲੈਣਾ ਦੇਣਾ ਹੀ ਨਹੀਂ ਹੈ ਤਾਂ ਉਹ ਵੀ ਅਸੀਂ ਜੀਐਸਟੀ ডিপਾਰਟਮੈਂਟ ਨੂੰ ਨੋਟੀਫਾਈ ਕਰਤਾ ਹੈਗਾ ਕਿ ਉਹ ਵੀ ਆਪਣਾ ਫਿਰ ਅ ਅਗਰ ਉਹਨਾਂ ਦੇ ਕਿਸੇ ਕਿਸੇ ਆਫੀਸਰ ਦੀ ਇਨਵੋਲਵਮੈਂਟ ਹੈ ਕਿ ਵੈਰੀਫਿਕੇਸ਼ਨ ਉਹਨਾਂ ਦੇ ਵੱਲੋਂ ਪ੍ਰੋਪਰ ਹੋਈ ਨਹੀਂ ਤਾਂ ਉਹ ਵੀ ਆਪਣਾ ਫਿਰ ਐਕਸ਼ਨ ਲੈ ਸਕਦੇ ਇਸ ਟੋਟਲ ਜੋ ਫਰਾਡ ਹੈਗਾ ਇਹਦੇ ਵਿੱਚ ਹੁਣ ਤੱਕ ਸਾਡੇ ਕੋਲ 35 ਤੋਂ 36 ਕੰਪਲੇਨੈਂਟਸ ਆ ਚੁੱਕੇ ਹੈ ਕਿਉਂਕਿ ਲੋਕਾਂ ਨੂੰ ਹੁਣ ਤੱਕ ਕੁਝ 2-3 ਮਹੀਨੇ ਪਹਿਲੇ ਤੱਕ ਇਹ ਆਹੀ ਜੋ ਨਵੇਂ ਬੰਦੇ ਆਉਂਦੇ ਉਹਦਾ ਪੈਸਾ ਲੈ ਕੇ ਉਹਨਾਂ ਨੂੰ ਕੁਝ-ਕੁਝ ਰਿਟਰਨ ਦਿੰਦੇ ਰਹਿੰਦੇ ਸੀਗੇ ਤੇ ਕੰਪਲੇਨੈਂਟ ਸਾਡੇ ਕੋਲ 35 ਤੋਂ 40 ਦੇ ਵਿੱਚ ਵਿੱਚ ਹੈ ਹੁਣ ਸਾਨੂੰ ਲੱਗਦਾ ਹੈ ਕਿ ਜਦੋਂ-ਜਦੋਂ ਲੋਕਾਂ ਨੂੰ ਪਤਾ ਲੱਗੇਗਾ ਕਿ ਉਹਨਾਂ ਦੇ ਨਾਲ ਫਰਾਡ ਹੋਇਆ ਹੈ ਹੋਰ ਵੀ ਲੋਕੀ ਆਣਗੇ ਤੇ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਦੱਸਣਾ ਚਾਹੁੰਦੀ ਹੂ ਕਿ ਤੁਸੀਂ ਅਗਰ ਜਨਰੇਸ਼ਨ ਆਫ ਫਾਰਮਿੰਗ GOF HOF ਇਦਾਂ ਦੀ ਜਾਂ the generation of farming ya the GOF ਇਦਾਂ ਦੀ ਕੰਪਨੀਆਂ ਦੇ ਵਿੱਚ ਅਗਰ ਤੁਸੀਂ ਪੈਸਾ ਇਨਵੈਸਟ ਕੀਤਾ ਹੈ ਆ ਸੋਚ ਕੇ ਕਿ ਤੁਹਾਡਾ ਬਹੁਤ ਜ਼ਿਆਦਾ ਰਿਟਰਨ ਆਏਗਾ ਤੇ ਤੁਸੀਂ ਸਾਡੇ ਕੋਲ ਆਓ ਕਿਉਂਕਿ ਅਸੀਂ ਇਹਨਾਂ ਦੀ ਪ੍ਰਾਪਰਟੀਆਂ ਵਗੈਰੇ ਵੀ ਆਇਡੈਂਟੀਫਾਈ ਕਰ ਰਹੇ ਹਾਂ ਤੇ ਅਸੀਂ ਲੀਗਲ ਕਾਰਵਾਈ ਕਰਦੇ ਹੋਏ ਉਹ ਜੁਡੀਸ਼ਰੀ ਤੋਂ ਤੁਹਾਡੇ ਪੈਸੇ ਵਾਪਸ ਕਰਾਣ ਦੀ ਜੋ ਸ਼ੁਰੂਆਤ ਹੈ ਉਹ ਕਰਾ ਸਕਦੇ ਤੇ ਉਹ ਵੀ ਅਸੀਂ ਕਰਾਂਗੇ ਲੇਕਿਨ ਸਾਡੇ ਕੋਲ ਕੰਪਲੇਨੈਂਟਸ ਜਦੋਂ ਤੱਕ ਨਹੀਂ ਆਣਗੇ ਤਦ ਤੱਕ ਸਾਨੂੰ ਪਤਾ ਨਹੀਂ ਲੱਗੇਗਾ ਕਿ ਕਿਸ ਕਿਸ ਦੇ ਪੈਸੇ ਜਾਣੇ ਤੇ ਉਹ ਵੀ ਸਾਨੂੰ ਕੰਪਲੇਨਟਸ ਦੇ ਤਾਂ ਕਿ ਅਸੀਂ ਪ੍ਰੋਪਰ ਲੀਗਲ ਐਕਸ਼ਨ ਉਹਨਾਂ ਦੇ ਕੰਪਲੇਨਟਸ ਦੇ ਉੱਪਰ ਵੀ ਸ਼ੁਰੂ ਕਰ ਸਕੇ ਇਹਨਾਂ ਦੀ ਜਦੋਂ ਅਸੀਂ ਪ੍ਰੋਪਰਟੀ ਆਈਡੈਂਟੀਫਾਈ ਕਰ ਰਹੇ ਸੀ ਕਿਉਂਕਿ ਹੁਣ ਇਹਨਾਂ ਨੇ ਜੋ ਪੈਸਾ ਫਰਾਡ ਕੇ ਮਾਧਿਅਮ ਤੋਂ ਕਮਾਇਆ ਹੈ ਉਹ ਅੱਗੇ ਕਿੱਥੇ ਕਿੱਥੇ ਇਹਨਾਂ ਨੇ ਪਾਰਕ ਕੀਤਾ ਉਹ ਅਸੀਂ ਲੱਭ ਰਹੇ ਹਾਂ ਕਾਫੀ ਪ੍ਰੋਪਰਟੀਆਂ ਸਾਨੂੰ ਮਿਲ ਗਈ ਜਿੱਥੇ ਇਹਨਾਂ ਨੇ ਆਈਦਰ ਪੈਸਾ ਪਾਰਕ ਕੀਤਾ ਸੀਗਾ ਔਰ ਲੋਗਾਂ ਨੂੰ ਲੋਕਾਂ ਨੂੰ কুমਰਾਾ ਕਰਨ ਦੇ ਲਈ ਉੱਥੇ ਬਿਆਨ वगैरह ਕਰਕੇ ਲੋਕਾਂ ਨੂੰ ਦਿਖਾਉਂਦੇ ਸੀਗੇ ਕਿ ਸਾਡੇ ਕੋਲ ਇੰਨੀ ਪ੍ਰੋਪਰਟੀ ਹੈ ਤੇ ਮੈਂ ਤੁਹਾਨੂੰ 6 ਮੇਨ ਪ੍ਰੋਪਰਟੀ ਜੋ ਹੁਣ ਤੱਕ ਸੇ ਆਈਡੈਂਟੀਫਾਈ ਕੀਤੀ ਹੈ ਉਹਦੇ ਬਾਰੇ ਵੀ ਦੱਸਣਾ ਚਾਹੁੰਦੀ ਹਾਂ ਪਹਿਲੀ ਇਹਨਾਂ ਨੇ ਇੱਕ ਮਾਛੀਵਾੜਾ ਸਾਹਿਬ ਵਿਖੇ ਕਲੋਨੀ ਹੈ ਜਿੱਥੇ ਇਹਨਾਂ ਨੇ ਟੋਟਲ 34 64 ਬਿਸਵੇ ਦੀ ਇੱਕ ਬਿਆਨਾਂ ਕੀਤਾ ਸੀਗਾ ਕੋਈ ਲਿਖਤੀ ਬਿਆਨਾਂ ਨਹੀਂ ਕੀਤਾ ਉਹਦਾ ਮੂੰਹ ਜਵਾਨੀ ਬਿਆਨਾਂ ਕੀਤਾ ਹੋਇਆ ਟੋਟਲ 2.24 ਕਰੋੜ ਦਾ ਬਿਆਨਾਂ ਕੀਤਾ ਜਿਹਦਾ ਜਿਹਦੇ ਵਿੱਚੋਂ ਇਹਨਾਂ ਨੇ ਸਿਰਫ 69 ਲੱਖ ਰੁਪਏ ਦਿੱਤੇ ਸੀਗੇ ਹੁਣ ਉਹ ਕਲੋਨੀ ਨੂੰ ਯੂਜ਼ ਕਰਦੇ ਸੀ ਕਿ ਜਦੋਂ ਕੋਈ ਰੋਲਾ ਪਾਉਂਦਾ ਸੀਗਾ ਕਿ ਸਾਡੇ ਪੈਸੇ ਮਰਤਾ ਨਹੀਂ ਜਾਣਗੇ ਤਾਂ ਆ ਉੱਥੇ 플ੌਟ ਦਿਖਾ ਦਿੰਦੇ ਸੀਗੇ ਕਿ ਇੱਥੇ ਸਾਡੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਹੈਗੀ ਤੇ ਅਗਰ ਤੁਹਾਨੂੰ ਵਿਸ਼ਵਾਸ ਨਹੀਂ ਹੁੰਦਾ ਤਾਂ ਤੁਹਾਡੀ ਅਸੀਂ ਇੱਥੇ ਰਜਿਸਟ੍ਰੇਸ਼ਨ ਕਰਾ ਦਾਂਗੇ ਪ੍ਰਾਪਰਟੀ ਦੀ ਰਜਿਸਟਰੀ ਕਰਾ ਦਾਂਗੇ ਤੇ ਉੱਥੇ ਹੀ ਇਹ ਦਿਖਾਉਂਦੇ ਸੀ ਕਿ ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ ਦੂਜੀ ਇੱਕ ਪ੍ਰਾਪਰਟੀ ਅਸੀਂ ਆਰਐਸ ਕਲੋਨੀ ਅ ਅ ਇੱਥੇ ਖੰਨਾ ਵਿਖੇ ਅਸੀਂ ਸਮਰਾਲਾ ਵਿਖੇ ਆਇਡੈਂਟੀਫਾਈ ਕੀਤੀ ਜਿੱਥੇ ਇਹਨਾਂ ਨੇ 38 ਕਨਾਲ ਲੈਂਡ ਦੀ ਕੁੱਲ 5 ਕਰੋੜ ਦੇ ਵਿੱਚ ਡੀਲ ਕੀਤੀ ਜਿਹਦੇ ਵਿੱਚੋਂ ਇਹ 3.5 ਕਰੋੜ ਕੈਸ਼ ਦੇ ਵਿੱਚ ਉਹ ਪਰਸਨ ਨੂੰ ਦੇ ਚੁੱਕੇ ਹਨ ਇੱਕ ਤੀਜੀ ਇਨਾਂ ਨੇ 16 ਕਨਾਲ ਬਾਲਿਓ ਪਿੰਡ ਦੇ ਇੱਕ ਸਮਰਾਲਾ ਵਿਖੇ ਉੱਥੇ 3.5 ਕਰੋੜ ਦੇ ਵਿੱਚ ਉਹ ਬਿਆਨਨਾ ਕੀਤਾ ਬਟ ਉਹਦਾ 10 ਲੱਖ ਰੁਪਏ ਇਨਾਂ ਨੇ ਪੇਮੈਂਟ ਕੀਤੀ ਹੈ ਚੌਥੀ ਇੱਕ ਪ੍ਰਾਪਰਟੀ ਇਨਾਂ ਨੇ 14 ਕਰੋੜ 14 ਏਕੜ ਲੈਂਡ ਇਨਾਂ ਨੇ ਇੱਕ ਐਚ ਸੀ ਐਸ ਇਨਫਰਾਸਟ੍ਰਕਚਰ ਹੈ ਚੰਡੀਗੜ੍ਹ ਵਿਖੇ ਕਲੋਨੀ ਉੱਥੇ ਇਨਾਂ ਨੇ 14 ਏਕੜ ਬਾਈ ਕਰਨਾ ਸੀਗਾ ਟੋਟਲ ਇਹਨਾਂ ਨੇ ਉਹਦਾ ਜੋ ਉਹ ਕਿੰਨੀ ਹੈਗੀ ਸੈਟਲਮੈਂਟ ਕੀਤੀ ਹੈਗੀ ਉਹ ਐਗਰੀਮੈਂਟ ਕੀਤੀ ਉਹ 7.5 ਕਰੋੜ ਦੀ ਕੀਤੀ ਬਟ ਉਹ 7.5 ਕਰੋੜ ਦੇ ਵਿੱਚ ਉਹ ਇਹਨਾਂ ਨੇ 74 ਲੱਖ ਰੁਪਏ ਦੀ ਪੇਮੈਂਟ ਹਜੇ ਤੱਕ ਕੀਤੀ ਹੋਈ ਹੈ ਤਾਂ ਉੱਥੇ ਵੀ ਇਹਨਾਂ ਨੇ ਬੁੱਕ ਕੀਤੀ 14 ਏਕੜ ਜ਼ਮੀਨ ਇਦੇ ਨਾਲ ਨਾਲ ਇਹਨਾਂ ਨੇ 3 ਏਕੜ ਜ਼ਮੀਨ ਸਰਹੰਦ ਵਿਖੇ ਇੱਕ ਹੋਟਲ ਦੇ ਨੇੜੇ ਅਭੀ ਬੁੱਕ ਕੀਤੀ ਹੋਈ ਹੈ ਜੋ ਜਿਹਦੇ ਟੋਟਲ ਇਹਨਾਂ ਨੇ ਐਗਰੀਮੈਂਟ 6 ਕਰੋੜ ਦੇ ਵਿੱਚ ਕੀਤਾ ਹੈਗਾ ਤੇ 30 ਲੱਖ ਦਾ ਇਹਨਾਂ ਨੇ ਪੇਮੈਂਟ ਕੀਤੀ ਹੋਈ ਹੈ ਤੇ ਇਹ 6 ਮੇਨ ਪ੍ਰਾਪਰਟੀ ਜੋ ਹਜੇ ਤੱਕ ਆਈਡੈਂਟੀਫਾਈ ਸੀ ਕੀਤੀ ਹੈ ਇਹਨਾਂ ਦੀ ਓਨਰਸ਼ਿਪ ਵਗੈਰਾ ਦਾ ਸਾਰਾ ਡੀਟੇਲ ਕੱਢ ਕੇ ਜੋ ਜੋ ਇਹਨਾਂ ਨੇ ਪੇਮੈਂਟਸ ਵਗੈਰਾ ਕੀਤੀ ਹੈ ਅਸੀਂ ਇਹਨਾਂ ਨੂੰ ਫ੍ਰੀਜ਼ ਕਰਾ ਕੇ ਲੋਕਾਂ ਦਾ ਪੈਸਾ ਲੁਟਾਣ ਦੀ ਆ ਵਾਲੀ ਪ੍ਰੋਸੈਸ ਵਿੱਚ ਹੀ ਸ਼ੁਰੂ ਕਰਾ ਦੇਗੇ ਤੇ ਇੱਥੇ ਕੁਝ ਪ੍ਰਾਪਰਟੀਆਂ ਜਿੱਥੇ ਇਹਨਾਂ ਨੇ ਪੈਸਾ ਪਾਕ ਕਰਨਾ ਸੀਗਾ ਤੇ ਆਪਣਾ ਪ੍ਰਾਈਵੇਟ ਔਰ ਆ ਸਾਰਾ ਦਾ ਸਾਰਾ ਕੋਈ ਕੰਪਨੀ ਦੇ ਨਾਂ ਤੇ ਕੋਈ ਪ੍ਰਾਪਰਟੀ ਨਹੀਂ ਹੈ ਆ ਜੋ ਅਕਿਊਜ਼ਡ ਹੈ ਅਲੱਗ-ਅਲੱਗ ਅਕਿਊਜ਼ਡ ਹੋਏ ਇਹਨਾਂ ਦੇ ਆਪਣੀ ਪ੍ਰਾਈਵੇਟ ਪ੍ਰਾਪਰਟੀ ਅਸੀਂ ਇਹ ਬਣਾ ਰਹੇ ਸੀਗੇ ਤੋ ਕੰਪਨੀ ਦੇ ਨਾਂ ਤੇ ਜੋ ਪੈਸਾ ਲੈ ਕੇ ਆਗੇ ਲਾਂਡਰਿੰਗ ਜੀਨੂ ਕਹਿੰਦੇ منی ਲਾਂਡਰਿੰਗ ਤਾਂ ਅੱਗੇ ਇਹਨਾਂ ਨੇ ਪ੍ਰਾਪਰਟੀ ਵਗੈਰਾ ਆਪਣੇ ਨਾਂ ਤੇ ਪਰਸਨਲ ਪ੍ਰਾਪਰਟੀ ਬਾਈ ਕਰਨੀ ਸੀਗੀ ਤਾਂ ਇੱਥੇ ਇੱਥੇ ਇਹਨਾਂ ਨੇ 6 ਜੋ ਹਜੇ ਤੱਕ ਪਤਾ ਲੱਗੇ ਅੱਗੇ ਹੋਰ ਵੀ ਅਸੀਂ ਬੀ ਕੇ ਤਕਰੀਬਨ ਆਈਡੈਂਟੀਫਾਈ ਕੀਤੀਆਂ ਨੇ ਬਟ 6 ਪ੍ਰਾਪਰਲੀ ਆਈਡੈਂਟੀਫਾਈ ਹੋ ਗਏ ਜਿਨ੍ਹਾਂ ਦਾ ਅਸੀਂ ਵੈਰੀਫਿਕੇਸ਼ਨ ਕਰ ਚੁੱਕੇ ਐਦੇ ਨਾਲ ਨਾਲ ਇਹਨਾਂ ਨੇ ਕੁਝ ਹੋਟਲਸ ਵਗੈਰਾ ਵੀ ਕਿਰਾਏ ਤੇ ਲਿੱਤੇ ਸੀਗੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਜਾਬਲੀ ਹੈਗੀ ਜਗ੍ਹਾ ਉੱਥੇ ਇਹਨਾਂ ਨੇ ਹੋਟਲ ਕਿਰਾਏ ਤੇ ਲਿੱਤਾ ਹੋ ਸੀਗਾ ਉਹਦਾ ਕਾਫੀ ਮੋਟਾ ਕਿਰਾਇਆ 70-75 ਲੱਖੇ ਤਕਰੀਬਨ ਇਹ ਦੇ ਰਹੇ ਸੀਗੇ ਇਹਦੇ ਨਾਲ ਇੱਕ 3B2 ਮੁਹਾਲੀ ਵਿਖੇ ਇਹਨਾਂ ਨੇ ਹੋਟਲ ਕਿਰਾਏ 'ਪੇ ਲਿੱਤਾ ਸੀਗਾ ਇੱਥੇ ਇਹਨਾਂ ਹੋਟਲਾਂ ਦੇ ਵਿੱਚ ਇਹ ਆਪਣੇ ਜਿਨ੍ਹਾਂ ਨੂੰ ਇਨਵੈਸਟਮੈਂਟ ਦਾ ਸੁਪਨਾ ਦਿਖਾਉਂਦੇ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਉੱਥੇ ਸਟੇਜ 2 ਕਰਾਉਂਦੇ ਉਹਨਾਂ ਦੀ ਟ੍ਰੇਨਿੰਗ ਟ੍ਰੂਨਿੰਗ ਕਰਾਉਂਦੇ ਦਿਖਾਉਂਦੇ ਉਹ ਸਾਰਾ ਪੀਪੀਟੀਜ਼ ਵਗੈਰਾ ਬਣਾ ਕੇ ਕਿ ਕਿਵੇਂ ਉਹਨਾਂ ਦਾ ਪੈਸਾ ਬਹੁਤ ਹੀ ਛੋਟੇ ਟਾਈਮ ਦੇ ਵਿੱਚ ਡਬਲ ਹੋ ਜਾਏਗਾ ਤੇ 8% ਪਰ ਮੰਥ ਉਹਨਾਂ ਨੂੰ ਰਿਟਰਨ ਵੀ ਆਣੀ ਸ਼ੁਰੂ ਹੋ ਜਾਏਗੀ ਤੇ ਇਹਨਾਂ ਨੇ ਇੱਦਾਂ ਪ੍ਰੋਪਰਟੀਆਂ ਵਗੈਰਾ ਵੀ ਉਹ ਬਣਾਉਣ ਦਾ ਟਰਾਈ ਕੀਤਾ ਤੇ ਅਸੀਂ ਆ 44 ਅਕਾਊਂਟ ਜੋ ਇਹਨਾਂ ਦੇ 23 ਨਿੱਜੀ ਅਕਾਊਂਟਸ ਤੇ 21 ਇਹਨਾਂ ਦੇ ਜੋ ਕੰਪਨੀਆਂ ਦੇ ਅਕਾਊਂਟਸ ਹੈ ਉਹਨਾਂ ਨੂੰ ਫ੍ਰੀਜ਼ ਕਰਾਤਾ ਹੈਗਾ ਉਨ ਅਕਾਊਂਟਸ ਦੇ ਵਿੱਚ ਟੋਟਲ 1 ਕਰੋੜ 15 ਲੱਖ 52 ਹਜ਼ਾਰ ਦੀ ਰਾਸ਼ੀ ਜੋ ਫ੍ਰੀਜ਼ ਹੋ ਚੁੱਕੇ ਐ ਇਸ ਦੇ ਨਾਲ ਨਾਲ ਜੋ ਪ੍ਰੋਪਰਟੀਆਂ ਦਾ ਜੋ ਇਹਨਾਂ ਨੇ ਬਿਆਨਾ वगैरह ਕੀਤਾ ਉਹ ਅਸੀਂ ਫ੍ਰੀਜ਼ ਕਰਾ ਕੇ ਉਹ ਅਸੀਂ ਰਿਕਵਰੀ ਵਾਲੇ ਪਾਸੇ ਲੈ ਕੇ ਜਾਵਾਂਗੇ ਤੇ ਅਸੀਂ ਹੁਣ ਤੱਕ ਇਸ ਜੋ ਤਿੰਨ ਐਫਆਇਰ ਹੁਣ ਤੱਕ ਹੋਈਆਂ ਨੇ ਇਹਨਾਂ ਦੇ ਵਿੱਚ ਹੁਣ ਤੱਕ ਅਸੀਂ 8 ਪਰਸਨ ਨੂੰ ਅਰੈਸਟ ਕਰ ਚੁੱਕੇ ਐ ਦੇ ਨਾਲ ਨਾਲ ਬਹੁਤ ਸਾਰੇ ਜੋ ਅਕਿਊਜ਼ਡ ਨੇ ਉਹਨਾਂ ਨੂੰ ਨਾਮਿਨੇਟ ਕੀਤਾ ਉਹਨਾਂ ਦੀ ਪਾਲ ਜਾਰੀ ਹੈ ਜੋ ਅਕਿਊਜ਼ ਬਾਹਰ ਹੈ ਉਹਨਾਂ ਦੇ ਲਈ ਵੀ ਮੈਂ ਮੀਡੀਆ ਕੇ ਥਰੂ ਲੋਕਾਂ ਨੂੰ ਹੀ ਥੋੜਾ ਚੇਤਾਵਨੀ ਦੇਣਾ ਚਾਹੁੰਦੀ ਕਿ ਉਹ ਲੋਕਾਂ ਨੂੰ ਰੀਚ ਆਊਟ ਕਰ ਰਹੇ ਕਿ ਤੁਸੀਂ ਹੁਣ ਥੋੜਾ ਬਹੁਤ ਇਕਾਧਾ ਲੱਖ ਰੁਪਏ ਲੈ ਕੇ ਆਪਣਾ ਮੂੰਹ ਛਾਟ ਕਰ ਲਓ ਕੁਝ ਟਾਈਮ ਤੱਕ ਉਦੋਂ ਬਾਅਦ ਅਸੀਂ ਤੁਹਾਡੀ ਪੇਮੈਂਟਸ ਵਗੈਰਾ ਕਰ ਦੇਗੇ ਬਟ ਲੋਕਾਂ ਨੂੰ ਮੈਂ ਦੱਸਣਾ ਚਾਹੁੰਦੀ ਉਹਨਾਂ ਦੇ ਕੋਲ ਨਾ ਕੁਝ ਇਨਾਦੀ ਕੋਈ ਕੰਪਨੀ ਚੱਲਦੀ ਹੈ ਨਾ ਇਨਾਦੇ ਕੋਈ ਫਾਰਮਸ ਹੈ ਨਾ ਇਨਾਦੇ ਕੋਲ ਕੋਈ ਵਰਮੀ ਕੰਪੋਸਟ ਦਾ ਬੇਸ ਹੈਗਾ ਨਾ ਹੀ ਇਨਾਦਾ ਕੋਈ ਬਿਜ਼ਨਸ ਚੱਲਦਾ ਹੈਗਾ ਬਟ ਇਹ ਆ ਸਾਰਾ ਕੁਝ ਝੂਠ ਬਣਾ ਕੇ ਤੁਹਾਨੂੰ ਸੁਪਨੇ ਦਿਖਾ ਰਹੇ ਸੀਗੇ ਤੁਹਾਡੇ ਪੈਸੇ ਮੋਡਰਨ ਦਾ ਇਨਾਦੇ ਕੋਲ ਕੁਝ ਵੀ ਨਹੀਂ ਹੈਗਾ ਤਾਂ ਤੁਸੀਂ ਸਾਡੇ ਕੋਲੋਂ ਤਾਂ ਕਿ ਅਸੀਂ ਤੁਹਾਡਾ ਪੈਸਾ ਇਨਾ ਤੋਂ ਕਢਵਾ ਕੇ ਤੁਹਾਨੂੰ ਲੀਗਲੀ ਵਾਪਸ ਦਵਾ ਸਕੇ ਤਾਂ ਹੁਣ ਤੱਕ ਇਸ ਵਾਲੇ ਜੋ ਕੇਸਸ ਹੈ 3-4 ਇਨਾਦੇ ਵਿੱਚ ਇੰਨੀ ਤਫ਼ਤੀਸ਼ ਹੋ ਚੁੱਕੀ ਹੈ ਅੱਗੇ ਇਨਾਰੇ ਜੋ ਵੈਬਸਾਈਟ ਬਣਾਈ ਸੀਗੀ ਉਹਦਾ ਵੀ ਅਸੀਂ ਟੈਕਨੀਕਲ ਡਾਟਾ ਕਢ ਕੇ ਅੱਗੇ ਉਹ ਵੀ ਤਫ਼ਤੀਸ਼ ਦੇ ਵਿੱਚ ਕਰ ਰਹੇ ਹਾਂ ਤੇ ਜਿਨੇ ਜਿਨੇ ਲੋਕੀ ਸਾਡੇ ਕੋਲ ਆ ਰਹੇ ਉਹਨਾਂ ਦਾ ਵੀ ਅਸੀਂ ਵੈਰੀਫਿਕੇਸ਼ਨ ਕਰਕੇ ਨਾਲ ਨਾਲ ਕੰਪਲੇਂਟਸ ਵਗੈਰਾ ਲੈ ਕੇ ਉਹਦੇ ਉੱਪਰ ਵੀ ਐਕਸ਼ਨ ਸ਼ੁਰੂ ਕਰ ਰਹੇ ਤੇ ਪ੍ਰੋਪਰਟੀਆਂ ਵਗੈਰਾ ਕੀ ਹੋਰ ਵੀ ਭਾਲ ਹੈ ਕਿਉਂਕਿ ਆ ਬੇਨਾਮੀ ਪ੍ਰੋਪਰਟੀਆਂ ਸੇ ਕ੍ਰੀਏਟ ਕਰ ਰਹੇ ਸੀਗੇ ਜੋ ਲੋਕਾਂ ਦਾ ਮਿਹਨਤ ਦਾ ਪੈਸਾ ਇਹਨਾਂ ਨੇ ਇਲੀਗਲ ਤਰੀਕੇ ਨਾਲ ਉਹਨਾਂ ਤੋਂ ਇਕੱਠਾ ਕੀਤਾ ਉਹਨੂੰ ਅੱਗੇ ਕਰ ਰਹੇ ਸੀਗੇ ਤੇ ਇਹਦੇ ਨਾਲ ਨਾਲ ਜੋ ਵਾਂਟਡ ਕ੍ਰਿਮੀਨਲ ਨੇ ਉਹਨਾਂ ਦੀ ਰੇਡਸ ਵਗੈਰੇ ਵੀ ਕੰਟੀਨਿਊਸਲੀ ਚੱਲਦੇ ਆ ਨੇ ਕਿਉਂਕਿ ਆ ਫਾਈਨੈਂਸ਼ੀਅਲ ਕ੍ਰਾਈਮ ਹੈਗਾ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਟੁੰਗਾਈ ਨਾਲ ਜੋ ਪੂਰੀ ਕੀ ਪੂਰੀ ਟੀਮ ਹੈ ਐਸ ਆਈ ਟੀ ਜੋ ਕਿ ਐਸ ਪੀ ਡੀ ਦੇ ਨਾਲ ਦੋ ਡੀ ਐਸ ਪੀ ਡੀ ਐਸ ਪੀ ਡੀ ਤੇ ਡੀ ਐਸ ਪੀ ਸਮਰਾਲਾ ਇਹਨਾਂ ਦੇ ਨਾਲ ਇੰਸਪੈਕਟਰ ਵਿਨੋਦ आज सारे के सारे इकट्ठे हो के और भी ना ਦੇ ਨਾਲ ਕਈ ਸਾਰੇ ਆਫੀਸਰਸ ਹੈ ਜੋ ਅਟੈਚਡ ਹੈ ਤੋਂ ਸਿਟ ਪੂਰਾ ਟੁੰਗਾਈ ਨਾਲ ਇਸ ਪੂਰੇ ਮੁੱਦੇ ਦੀ ਤਫਤੀਸ਼ ਕਰ ਰਹੀ ਹੈਗੀ ਤੇ ਅਗੇ ਹੋਰ ਵੀ ਸਾਨੂੰ ਲੱਗਦਾ ਹੈ ਕਿ ਜਿੱਥੇ ਤੇ ਇਹਨਾਂ ਨੇ ਆ ਪੈਸਾ ਪਾਕ ਕੀਤਾ ਹੋਵੇਗਾ ਉਹ ਸਾਰੀ ਪ੍ਰਾਪਰਟੀ ਅਸੀਂ ਆਈਡੈਂਟੀਫਾਈ ਕਰਕੇ ਲੋਕਾਂ ਦਾ ਪੈਸਾ ਜਲਦ ਤੋਂ ਜਲਦ ਵਾਪਸ ਕਰਨ ਦਾ ਅਸੀਂ ਟਰਾਈ ਕਰਾਂਗੇ ਇਦੇ ਨਾਲ-ਨਾਲ ਕੁਝ ਇਹਨਾਂ ਦੀਆਂ ਗੱਡੀਆਂ ਵਗੈਰਾ ਵੀ ਅਸੀਂ ਆਈਡੈਂਟੀਫਾਈ ਕੀਤੀ। ਉਹ ਵੀ ਅਸੀਂ ਆਰਟੀਓਜ਼ ਵਗੈਰਾ ਨੂੰ ਲਿਖਿਆ ਹੈਗਾ ਜਿਵੇਂ ਗੱਡੀਆਂ ਦੀ ਓਨਰਸ਼ਿਪ ਵਗੈਰਾ ਦੀ ਵੈਰੀਫਿਕੇਸ਼ਨ ਆ ਜਾਂਦੀ। ਅਸੀਂ ਉਹਨੂੰ ਵੀ ਉਹ ਗੱਡੀਆਂ ਵਗੈਰਾ ਨੂੰ ਵੀ ਟ੍ਰੇਸ ਕਰਕੇ ਉਹਨਾਂ ਨੂੰ ਵੀ ਫਿਰ ਮਤਲਬ ਲੋਕਾਂ ਦਾ ਜੋ ਪੈਸਾ ਹੈ ਲੀਗਲੀ ਉਸਕੇ ਥਰੂ ਵੀ ਅਸੀਂ ਵਾਪਸ ਕਰਾਉਣ ਦਾ ਟਰਾਈ ਕਰਾਂਗੇ। ਕਿੰਨੇ ਨਾਮਜਾਤ ਕੀਤੇ ਨੇ ਕਿੰਨਾ ਤਿੱਸਾ ਦੇ ਵਿੱਚ ਲੋਕ ਨਾਮਜਦ ਤੋਂ ਬਹੁਤ ਸਾਰੇ ਹੈ ਅਸੀਂ ਸਿਰਫ ਤੁਹਾਨੂੰ ਲਿਸਟ ਅਰੈਸਟਡ ਵਾਲਾ ਇਸ ਕਰਕੇ ਦਿੱਤਾ ਕਿਉਂਕਿ ਅਗਰ ਅਸੀਂ ਤੁਹਾਨੂੰ ਨਾਮਜਦ ਦਾ ਦੱਸ ਦੇ ਉਹਨਾਂ ਨੂੰ ਪਤਾ ਲੱਗਦਾ ਹੈਗਾ ਤੇ ਉਹ ਹੋ ਸਕਦਾ ਭਜਨ ਪੂਜਨ ਦਾ ਟਰਾਈ ਕਰਨ ਬਟ ਇਹਦੇ ਵਿੱਚ ਹੁਣ ਤੱਕ ਸਾਨੂੰ ਜੋ ਮੋਟਾ ਮੋਟਾ ਲੱਗਦਾ ਹੈਗਾ 25 ਤੋਂ 30 ਤੋਂ ਮੇਨ ਮੇਨ ਬੰਦੇ ਕਿਉਂਕਿ ਕੋਈ ਇਨਾਂ ਦੇ ਅੱਗੇ ਪ੍ਰਾਪਰਟੀ ਬਾਈ ਕਰਨ ਚੇਲਪ ਕਰ ਰਿਆ ਸੀਗਾ ਕੋਈ ਪੈਸੇ ਇਨਾਂ ਦੇ ਮੈਂ মিডিਆ ਨੂੰ ਦੱਸਣਾ ਚਾਹੁੰਦੀ ਹੂ ਕਿ ਇਨਾਂ ਦੀ ਫੈਮਿਲੀ ਮੈਂਬਰਸ ਦੇ ਵੀ ਨਾਤੇ ਇਨਾਂ ਨੇ ਬਹੁਤ ਜ਼ਿਆਦਾ ਬਿਨਾਮੀ ਪ੍ਰਾਪਰਟੀ ਉੱਤੇ ਬਾਈ ਕਰਨ ਦੀ ਟਰਾਈ ਕੀਤੀ ਹੋਈ ਹੈ ਇਨਾਂ ਦੀ ਫੈਮਲੀ ਮੈਂਬਰਜ਼ ਦੇ ਨਾਤੇ ਅੱਗੇ ਪ੍ਰਾਪਰਟੀਆਂ ਦੀ ਬਿਆਨ ਨੇ ਹੋ ਰੱਖੇ ਆ ਪਰਫ ਅਟਾਰਨੀਜ਼ ਵਗੈਰਾ ਲਿੱਤੇ ਹੋਏ ਨੇ ਤੇ ਇਹਨਾਂ ਦੇ ਫੈਮਿਲੀ ਮੈਂਬਰਸ ਦੇ ਵੀ ਅਕਾਊਂਟਸ ਵਗੈਰਾ ਅਸੀਂ ਸਾਰੇ ਖੰਗਾਲ ਰਹੇ ਨੇ ਤੇ ਸਾਰਾ ਕੁਝ ਕਿਉਂਕਿ ਫਾਈਨੈਂਸ਼ੀਅਲ ਕਰਾਇਮ ਐਵਿਡੈਂਸ ਕਲੈਕਸ਼ਨ ਇਜ਼ ਵੈਰੀ ਇੰਪੋਰਟੈਂਟ ਤੇ ਅਸੀਂ ਹਰ ਚੀਜ਼ ਨੂੰ ਤਰੀਕੇ ਨਾਲ ਕਰਦੇ ਹੋਏ ਹੀ ਅੱਗੇ ਚੱਲ ਰਹੇ ਹਾਂ ਤੇ ਅਸੀਂ ਇਸ ਕਰਕੇ ਨੋਇੰਗਲੀ ਅਸੀਂ ਡਿਸਕਲੋਜ਼ ਨਹੀਂ ਕਰਦੇ ਤਾਂ ਕਿ ਬੰਦੇ ਭਾਜਪੂਜ ਨਾ ਜਾਣ ਇਹਨੂੰ ਕੋ ਤੁਹਾਨੂੰ ਪੁਲਿਸ ਨੂੰ ਮਿਲ ਵੀ ਕਿੰਨੇ ਇਹਨਾਂ ਦੇ ਕਸਟਮਰ ਨੇ ਨਹੀਂ ਦੱਸਿਆ ਨਾ ਮੈਂ ਤੁਹਾਨੂੰ ਕਿੰਨਾ ਦੀ ਵੈਬਸਾਈਟ ਦਾ ਵੀ ਅਸੀਂ ਡਾਟਾ ਕੱਢ ਲਿਆ ਟੈਕਨੀਕਲੀ ਉੱਥੋਂ ਜਿੰਨੇ ਹੀ ਇਹਨਾਂ ਦੇ ਇਨਵੈਸਟਰਸ ਨੇ ਸਾਰ 21000 ਕੇ ਤਕਰੀਬਨ ਐਕਟਿਵ ਇਹਨਾਂ ਦੇ ਹਾਂ 21000 ਬੰਦੇ ਜੋ ਐਕਟਿਵ ਹੈ ਤੇ 36000 ਟੋਟਲ ਇਨਾਂ ਦੀ ਜੋ ਆਈਡਿਸ ਕ੍ਰੀਏਟ ਕੀਤੀਆਂ ਉਹਨਾਂ ਆਈਡਿਸ ਹੈ ਉਹ ਆਈਡਿਸ ਲੋਕੀ ਕਿੰਨੇ ਕਹ ਨਹੀਂ ਪਤਾ ਕਿਉਂਕਿ ਪੈਸਾ ਘੁੰਮਿਆ ਹੋਇਆ ਕਾਫੀ ਹੈ ਇਨਾਂ ਨੇ ਆਪਣੀ ਹੀ ਆਈਡਿਸ ਵਗੈਰੇ ਬਣਾ ਕੇ ਇਨਾਂ ਨੇ ਆਪਸ ਦੇ ਵਿੱਚ ਵੀ ਧੋਖਾਧੜੀ ਕੀਤੀ ਹੋਈ ਹੈ ਇਨਾਂ ਨੇ ਕੈਸ਼ ਦੇ ਵਿੱਚ ਵੀ ਪੈਸੇ ਲਿੱਤੇ ਹੋਏ ਇਹ ਸਾਰਾ ਹੈ ਜੋ ਬੈਂਕ ਅਕਾਊਂਟਸ ਦਾ ਹੈ ਇਨਾਂ ਨੇ ਕੈਸ਼ ਦੇ ਵਿੱਚ ਵੀ ਲੋਕਾਂ ਤੋਂ ਪੈਸੇ ਲਿੱਤੇ ਹਨ ਉਹ ਵੀ ਇਕੱਠੇ ਕੀਤੇ ਉਹਦੇ ਬਿਹਾਫ ਤੇ ਵੀ ਆਈਡਿਸ ਵਗੈਰੇ ਕ੍ਰੀਏਟ ਕੀਤੀਆਂ ਹੋਈਆਂ ਤੇ ਕਿਉਂਕਿ ਆ ਸਾਰੇ ਹੀ ਆਪਣੀ ਆਪਣੀ ਪ੍ਰਾਪਰਟੀਆਂ ਬਾਈ ਕਰ ਰਹੇ ਸੀਗੇ ਤੇ ਆ ਆਪਣੇ ਧੋਕਾਧੜੀ ਲੋਕਾਂ ਦੇ ਨਾਲ ਵੀ ਕਰ ਰਹੇ ਸੀਗੇ ਆਪਸ ਦੇ ਵਿੱਚ ਲੁਕੋ ਲੁਕੋ ਕਰਕੇ ਇਹਨਾਂ ਨੇ ਕਾਫੀ ਕੀਤਾ ਹੈ ਉਹ ਸਾਰਾ ਡਾਟਾ ਅਸੀਂ ਟਾਈਮਲੀ ਉਹਨੂੰ ਕੱਢ ਕੇ ਅਸੀਂ ਟੈਕਨੀਕਲ ਈਵੈਲੂਏਸ਼ਨ ਦੇ ਲਈ ਭੇਜਿਆ ਹੋਇਆਗਾ ਲੇਕਿਨ 21000 ਦੇ ਤਕਰੀਬਨ ਜੋ ਐਕਟਿਵ ਯੂਜ਼ਰਸ ਇਹਨਾਂ ਦੇ ਵੈਬਸਾਈਟ ਦੇ ਉੱਪਰ ਸੀਗੇ ਉਹ ਹੈ ਤਾਂ ਹੋ ਸਕਦਾ ਕਿਸੇ ਨੇ ਇਹਨਾਂ ਦੇ ਪ੍ਰੋਡਕਟ ਬਾਏ ਕੀਤੇ ਹੋਣ ਤਾਂ ਯੂਜ਼ਰ ਬਣ ਗਿਆ ਹੋ ਸਕਦਾ ਇਨਵੈਸਟਰਸ ਹੋਣ ਬਟ ਜੋ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ 35 ਕਰੋੜ ਦੀ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀ ਉਹਨਾਂ ਨੂੰ 9393 ਕਰੋੜ ਜੋ ਵਾਪਸ ਆਇਆ ਉਹ ਸਾਰੇ ਸ਼ੱਕੀ ਹੋ ਜਾਂਦੇ ਤਾਂ ਇੱਦਾਂ ਦੇ 8000 ਕੇ ਤਕਰੀਬਨ ਹੈ ਜੋ ਯੂਜ਼ਰ ਆਈਡਿਜ਼ ਹੈ ਲੇਕਿਨ ਸਾਰੇ 8000 ਅ 8700 ਪੂਰੇ ਅਕਿਊਜ਼ ਨਹੀਂ ਹੋ ਸਕਦੇ ਇਹਨਾਂ ਦੇ ਵਿੱਚੋਂ ਕਿਉਂਕਿ ਡੇਟਾ ਬਹੁਤ ਸਾਰਾ ਅਸੀਂ ਛਟਨੀ ਕਰਕੇ ਅਸੀਂ ਹੌਲੀ-ਹੌਲੀ ਮਤਲਬ ਉੱਥੇ ਤੱਕ ਪਹੁੰਚ ਰਹੇ ਹੁਣ ਤੱਕ ਟੀਮ ਨੇ ਬਹੁਤ ਵਧੀਆ ਕੰਮ ਕਰਦੇ ਆ ਸਾਰਾ ਕੁਝ ਕੱਢ ਕੇ ਤੁਹਾਨੂੰ ਆਫੀਸ਼ੀਅਲ ਤਰੀਕੇ ਨਾਲ ਕੱਢ ਕੇ ਹੀ ਦੱਸ ਰਹੇ ਜੋ ਅਸੀਂ ਹੁਣ ਤੱਕ ਬਿਲਕੁਲ ਵੈਰੀਫਾਈ ਕਰ ਚੁੱਕੇ ਜੀਐਸਟੀ ਡਿਪਾਰਟਮੈਂਟ ਤੋਂ ਵੈਰੀਫਾਈ ਕਰ ਚੁੱਕੇ ਰਜਿਸਟਰਾਰ ਤੋਂ ਵੈਰੀਫਾਈ ਕਰ ਚੁੱਕੇ ਬੈਂਕ ਅਕਾਊਂਟਸ ਨੂੰ ਦੀ ਵੀ ਕੇਵਾਈਸੀ ਵਗੈਰਾ ਅਸੀਂ ਵੈਰੀਫਾਈ ਕਰ ਚੁੱਕੇ ਹੈ ਤੁਹਾਡੀ ਪੰਜਾਬ ਤੋਂ ਬਾਹਰ ਦੀ ਚੇਤਨ हां जी हरियाणा दे भी है और ते यूपी वगैरह दे भी राजस्थान दे भी है इनफैक्ट इना ने एक फेक कंपनी जो हजेसी वेरीफाई काली ने वो पानीपत भी इना ने कोई फेक कंपनी उस एड्रेस ते बना रखी है तो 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 दोड़ा दोड़ा तो दोड़ा और भी मैं कह रही हूं ਤੁਹਾਨੂੰ 20 ਤੋਂ ਜ਼ਿਆਦਾ ਤੋਂ ਹੁਣ ਤਾਂ ਸਾਢੇ ਹੋ ਚੁੱਕੇ ਸੀ ਨੋਇੰਗਲੀ ਤੁਹਾਨੂੰ ਇਸ ਕਰਕੇ ਨਹੀਂ ਦੱਸ ਰਹੀ ਉਹ ऑलरेडी ਭਜੂ ਨਾਦਾ ਫਿਰ ਕਿਉਂਕਿ ਫਾਈਨੈਂਸ਼ੀਅਲ ਕਰਾਇਮ ਹੈਗਾ ਤੇ ਉਹ ਭਜਪੂ ਜੇ ਜਾਣਗੇ ਤਾਂ ਅਸੀਂ ਸਾਰਾ ਕੁਝ ਉਹਨਾਂ ਦਾ ਲੀਗਲ ਪ੍ਰੋਸੈਸ ਅਸੀਂ ਕੀਤਾ ਹੋਇਆ ਹੈ ਰੇਟਸ ਚੱਲ ਰਹੇ ਆ ਨੇ 8 ਅਰੈਸਟ ਹੋ ਚੁੱਕੇ ਬਾਕੀ ਅਦੀ ਪਾਲ ਜਾਈਏ ਰਾਜਨੀਤਿਕ ਨੇਤਾ ਹਜੇ ਕੁਝ ਨਹੀਂ ਇਹ ਤਾਂ ਆਪਣਾ ਆਪਣਾ ਹੀ ਇਹ ਤਾਂ ਇਨਾਨ ਨੇ ਪੂਰਾ ਫਰਾਡ ਸਿਸਟਮ ਬਣਾਇਆ ਸੀਗਾ ਤੇ ਆ ਇੱਕ ਪੌਂਜੀ ਸਕੀਮ ਜੋ ਕਲੈਕਟਿਵ ਇਨਵੈਸਟਮੈਂਟ ਸਕੀਮ ਜਿਹਨੂੰ ਕਹਿੰਦੇ ਸੀ ਆਈਐਸ ਉਹ ਵਾਲਾ ਪਾਇਰਾਮਿਡ ਸਕੀਮ ਵੀ ਕਹਿੰਦੇ ਉਹ ਇੱਕ ਫਰਾਡ ਹੈਗਾ ਇਹਦੇ ਵਿੱਚ ਇਨਾਨ ਨੇ ਹੀ ਲੋਕਾਂ ਤਾਂ ਬਹੁਤ ਜ਼ਿਆਦਾ ਪੈਸਾ ਇਕੱਠਾ ਕੀਤਾ ਤੇ ਰਾਜਨੀਤਿਕ ਕਿਸੇ ਦਾ ਕੋਈ ਹਜੇ ਤੱਕ ਕੁਝ ਨਹੀਂ ਆਇਆ ਤੇ ਕਿਉਂਕਿ ਅਸੀਂ ਕਾਫੀ ਡੀਟੇਲ ਤੱਕ ਜਾ ਚੁੱਕੇ ਹਾਂ ਤਾਂ ਸਾਨੂੰ ਲੱਗਦਾ ਨਹੀਂ ਕੋਈ ਰਾਜਨੀਤੀ ਕਿੱਦਾਂ ਦਾ ਹੋਏਗਾ